ਮਾਤ ਸੂਦਸਨ ਸਟਾਪ ਪੰਜਾਬ ਦੇ ਪ੍ਰਧਾਨ ਰਣਜੀਤ ਸਿੰਘ ਪੋਮਾ ਅਤੇ ਧਾਰਮਿਕ ਆਗੂਆਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੰਗ ਪੱਤਰ ਦੇ ਕੇ ਅੰਮ੍ਰਿਤਸਰ ਦੇ ਚੌਕ ਮਹਾ ਸਿੰਘ ਚ ਦੋ ਸ਼ਾਪ ਦੇ ਠੇਕੇ ਬੰਦ ਕਰਕੇ ਸੁੰਦਰ ਸੁਨੈਰੀ ਗੇਟ ਬਣਾਉਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੌਰਾਨ ਨਗਰ ਕੀਰਤਨ ਮਾਰਗ ਤੇ ਸ਼ਾਪ ਦੇ ਠੇਕੇ ਮੀਟ ਪਚੀ, ਪਾਣ ਬਿੜੀਆਂ ਦੀਆਂ ਦੁਕਾਨਾਂ ਬੰਦ ਰੱਖਿਆ ਜਾਵੇ। ਉਨਾ ਮੰਗਬਤ ਚ ਇਹ ਵੀ ਕਿ ਇਸ ਸਿਟੀ ਦਰਬਾਰ ਸਹੱਬ ਪਲ ਜਾਣ ਵਾਲੀਆਂ ਸੜਕਾਂ ਨੂੰ ਵਧੀਆ ਪ੍ਰੀਮਿਕਸ ਨਾਲ ਬਣਾਇਆ ਜਾਵੇ ਪਾਰਕਿੰਗ ਸੂਤ ਸੁਧਾਰਿਆ ਜਾਵੇ ਤੇ ਹਾਲ ਗੇਟ ਮੱਛੂ ਮੰਡੀ ਤੇ ਬੀ ਡਿਵੀਜ਼ਨ ਥਾਣੀ ਨੇੜੇ ਮੀਟ ਮਾਰਕੀਟ ਨੂੰ ਚਾਰ ਦੁਆਰੇ ਤੋਂ ਬਾਹਰ ਸ਼ਿਫਟ ਕੀਤਾ ਜਾਵੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿ ਸੰਗਤ ਸੰਗਤਾ ਨੇ ਸ਼ਿਕਾਇਤ ਕੀਤੀ ਕਿ ਗੁਰੂ ਘਰਾਂ ਦੇ ਨੇੜੇ ਚੱਲ ਰਹੀਆਂ ਇਹਨਾਂ ਦੁਕਾਨਾਂ ਨਾਲ ਸ਼ਹਿਰ ਦਾ ਅਧਿਆਤਮਿਕ ਮਾਹੌਲ ਵੀ ਪ੍ਰਭਾਵਿਤ ਹੋ ਰਿਹਾ ਹੈ ਸਮਾਗਤ ਸਦਾਰ ਸੰਸਥਾ ਨੇ ਮੰਗ ਕੀਤੀ ਹੈ ਕਿ ਗੁਰੂ ਰਾਮਦਾਸ ਜੀ ਵੱਲੋਂ ਬਸਾਈ ਗਈ ਗੁਰੂ ਨਗਰੀ ਨੂੰ ਸਰਕਾਰੀ ਤੌਰ ਤੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਜਿਵੇਂ ਕਾਸ਼ੀ ਹਰਿਦੁਆਰ ਤੇ ਅਯੁੱਧਿਆ ਨੂੰ ਮਿਲਿਆ ਹੋਇਆ ਹੈ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਜਿਲ੍ਹਾ ਪ੍ਰਬੰਧਕ ਕੰਪਲੈਕਸ ਵਿੱਚ ਕੌਣ ਸੀ ਦਾਸ ਰਣਜੀਤ ਸਿੰਘ ਭੋਮਾ ਪ੍ਰਧਾਨ ਸਮਾਗਤ ਸਦਾਰ ਸੰਸਥਾ ਪੰਜਾਬ ਅਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਜੋ ਪਿਛਲੇ 13-14 ਸਾਲਾਂ ਤੋਂ ਅਸੀਂ ਸਾਰੇ ਹੀ ਸਮਾਜ ਸੇਵੀ ਧਾਰਮਿਕ ਮੁਖੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਰਲਡ ਦੇ ਵਿੱਚ ਇੱਕ ਧਾਰਮਿਕ ਅਤੇ ਪਵਿੱਤਰ ਸਥਾਨ ਹੈ ਇਹਦੇ ਰਸਤਿਆਂ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਆਵਾਈ ਜਾਜਾਂ ਰਾਂ ਟ੍ਰੇਨਾਂ ਰਾਂ ਬੱਸਾਂ ਰਾਂ ਇਹ ਸਵਰਗਾ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਹਨ ਪਰ ਬੜੇ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਹੈ ਬੜੀਆਂ ਸਰਕਾਰਾਂ ਆਈਆਂ ਪਰ ਕਿਸੇ ਨੇ ਇਹਦੇ ਤੇ ਤਵੱਜੋ ਨਹੀਂ ਦਿੱਤੀ ਬਸ ਅੱਡੇ ਤੇ ਪਹਿਲਾ ਚੌਕ ਹੈ ਚੌਕ ਮਹਾ ਸਿੰਘ ਜਿੱਥੇ ਰਜਾਨਾ ਹੀ ਦਰਬਾਰ ਸਾਹਿਬ ਲੱਖ ਸੰਗਤ ਆਉਂਦੀ ਹੈ ਤੇ 40-50 ਹਜ਼ਾਰ ਬਸ ਅੱਡੇ ਚੌਕ ਮਹਾ ਸਿੰਘ ਥਾਣੀ ਪ੍ਰਵੇਸ਼ ਕਰਦੀ ਹੈ ਤੇ ਉੱਥੇ ਲਿਖਿਆ ਏਸੀ ਬਾਹਰ ਚਿਕਣ ਚਿੱਲੀ 20ਰ ਬਾਅਦ ਤੇ ਦੋ ਸਰਾਬ ਦੇ ਠੇਕੇ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਦੀ ਸਰਦਾਂ ਨੂੰ ਸੱਟ ਮਾਰੀਆਂ ਹਨ ਤੇ ਹਾਲ ਗੇਟ ਤੇ ਲਿਖਿਆ ਅੰਮ੍ਰਿਤਸਰ ਸਿਵਤੀ ਦਾ ਘਰ ਬੋਰਡ ਬਣਾਇਆ ਹੋਇਆ ਹੈ ਅੰਮ੍ਰਿਤਸਰ ਸਿਵਤੀ ਦਾ ਘਰ ਇਹ ਨਾਲ ਹੀ ਮੱਸੀ ਮੰਡੀ ਦਾ ਬਾਜ਼ਾਰ ਦੀ ਸਮੈਲ ਆ ਰਹੀ ਆ ਤੇ ਜੇ ਪਾਸੇ ਥਾਣਾ ਬੀ ਡਿਵੀਜ਼ਨ ਥਾਣੀ ਕਈਆਂ ਵਾਲੇ ਬਾਜ਼ਾਰ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਨੂੰ ਸਰਾਵਾਂ ਨੂੰ ਦਰਬਾਰ ਸਾਹਿਬ ਨੂੰ ਰਸਤਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਨੂੰ ਰਸਤਾ ਹੈ ਉੱਥੇ ਲਿਖਿਆ ਕਈਆਂ ਵਾਲੇ ਬਾਜ਼ਾਰ ਤੋਂ ਪਹਿਲਾਂ ਬੀ ਡਿਵੀਜ਼ਨ ਥਾਣੇ ਲੱਗੇ ਬਿੱਲਾ ਮੀਟ ਵਾਲਾ ਰਾਜੂ ਮੀਟ ਵਾਲਾ ਜਨਤਾ ਮੀਟ ਵਾਲਾ ਹਲਾਲ ਮੀਟ ਵਾਲਾ ਭਾਈ ਸਾਹਿਬ ਮੀਟ ਵਾਲਾ ਅਨੇਕਾਂ ਹੀ ਦੁਕਾਨਾਂ ਜਿਹੜੀਆਂ ਸਾਡੇ ਦੁਸ਼ਟ ਲੋਕਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਲੱਖਾਂ ਸੰਗਤਾਂ ਦੇਸ਼ ਉਦੇਸ਼ ਤੋਂ ਨਤਮਸਤ ਹੋ ਕੇ ਖੁਸ਼ੀਆਂ ਲੈ ਰਹੀਆਂ ਹਨ ਪਰ ਕੁਝ ਆਪਣਾ ਵਪਾਰ ਗੁਰੂ ਰਾਮਦਾਸ ਮਾਰੇ ਦੇ ਰਸਤਿਆਂ ਦੇ ਵਿੱਚ ਇਹ ਦੁਕਾਨਾਂ ਖੋਲ ਕੇ ਲੱਖਾਂ ਸੰਗਤਾਂ ਦੀ ਇਰਜ਼ਾਨਾਂ ਹੀ ਸਰਦਾਰ ਨੂੰ ਸੱਟ ਮਾਰ ਰਿਹਾ ਹਨ ਅਸੀਂ ਅੱਜ ਸਤਿਕਾਰਯੋਗ ਨਵੇਂ ਡੀਸੀ ਅਮਰਸਰ ਦੇ ਜੋ ਸਰਦਾਰ ਦਲਵਿੰਦਰਜੀਤ ਸਿੰਘ ਜੀ ਆਏ ਹਨ ਉਹਨਾਂ ਦਾ ਅਸੀਂ ਇੱਥੇ ਗੁਰੂ ਨਗਰੀ ਆਉਣ ਤੇ ਜਿਹੜੀ ਆ ਹਾਰਦਿਕ ਧੰਨਵਾਦ ਕਰਦੇ ਹਾਂ ਅਤੇ ਨਾਲ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ 4 ਤੇ 5 ਨਵੰਬਰ ਨੂੰ ਪ੍ਰਗਾਸ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਦਾ ਬੜੇ-ਬੜੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਜਿਤਨਾ ਮਹਾਤਮਾ ਗਾਂਧੀ ਦਾ ਡਰਾਈਡੇ ਤੇ ਜਿਹੜੀ ਇਹ ਛੁੱਟੀ ਸਰਾਬ ਦੇ ਠੇਕੇ ਸਾਰੇ ਪੰਜਾਬ ਚੋਂ ਬੰਦ ਕੀਤੇ ਆ ਅਸੀਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਦੀ ਧਰਤੀ ਗੁਰੂ ਨਗਰੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਰੂਟਾਂ ਦੇ ਚੱਲਣਾ ਹੈ ਸਤਖੰਡ ਸ੍ਰੀ ਹਰਮੰਦਰ ਸਾਹਿਬ ਸੰਗਠਾ ਨੇ ਗੁਰਨਾਣਪੁਰ ਸਾਹਿਬ ਦੇ ਦਰਸ਼ਨ ਦੇਦਾਰੇ ਕਰਕੇ ਖੁਸ਼ੀਆਂ ਲੈਣੀਆਂ ਹਨ 4 ਤੇ 5 ਨਵੰਬਰ ਨੂੰ ਜਿਹੜੇ ਆ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ ਅਤੇ ਪੱਕੇ ਤੌਰ ਤੇ ਚੌਕ ਮਹਾਤਮ ਸਿੰਘ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਜੋ ਜੋ ਸੰਗਠਾਂ ਦੀ ਸਰਦਨ ਰਜਾਨਾ ਠੇਸ ਵਿਚਾਰੇ ਹਨ ਉਥੇ ਸੁੰਦਰ ਸੁਨਹਿਰੀ ਗੇਟ ਬਣਾਇਆ ਜਾਵੇ ਤੇ ਉਥੇ ਨਾਲ ਠੰਡੇ ਜਲਦੀਆਂ ਸਬੀਲਾਂ ਲਾਈਆਂ ਜਾਣ ਮੈਂ ਇਨੀ ਇੱਕ ਬੇਨਤੀ ਅੱਜ ਡਿਪਟੀ ਕਮਿਸ਼ਨ ਨੂੰ ਮੰਗ ਪੱਤਰ ਦੇਣ ਲਈ ਜਿਹੜੀ ਆ ਆਏ ਹਾਂ ਕਿ ਅਸੀਂ ਜਿਹੜਾ ਵੀ ਡਿਪਟੀ ਕਮਿਸ਼ਨ ਇਸ ਪੁਸਤਰਾ ਤਾਂ ਬਹਾਲੀ ਲਈ ਜਿਹੜਾ ਲਾਗੂ ਕਰਾਏਗਾ ਅਸੀਂ ਗੁਰੂ ਰਾਮਦਾਸ ਮਾਰੇ ਦਾ ਨਾਂ ਲੈ ਕੇ ਇਹ ਵਚਨ ਕਰਦੇ ਹਾਂ ਕਿ ਉਹਨੂੰ ਅਸੀਂ ਸੋਨੇ ਦੇ ਮੈਡਲ ਦੇ ਨਾਲ ਸਨਮਾਨਿਤ ਕਰਾਂਗੇ ਤਾਂ ਜੋ ਕਿ ਆਉਣ ਵਾਲਾ ਵੀ ਜਿਹੜਾ ਆਈਪੀਐਸ ਅਫਸਰ ਜਿਹੜਾ ਹੈ ਗੁਰੂ ਨਗਰੀ ਦੀ ਜੋ ਸਵਰਗਾਂ ਦੇ ਘਰ ਦੇ ਵਿੱਚ ਰਸਤਿਆਂ ਦੇ ਵਿੱਚ ਨਰਕ ਸਰਾਬ ਦੇ ਠੇਕੇ ਮੀੜ ਦੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਜੇ ਕਾਂਸੀ ਹਰਦਵਾਰ ਮਥਰਾ ਜੁੱਧਿਆ ਦੇ ਵਿੱਚ ਕਉਤਰ ਸ਼ਹਿਰ ਹੋ ਸਕਦੇ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਜੀ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੀ ਤੇ ਅਮਰਸਰ ਨੂੰ ਪੁੱਤਰ ਸ਼ਹਿਰ ਦਾ ਦਰਜਾ ਲਾਗੂ ਕਰਾਵਾਂਗੇ ਸਾਢੇ 3 ਸਾਲ ਹੋ ਗਏ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਕਾਂਸੀ ਹਰਦਵਾਰ ਵਾਂਗੂ ਅਮਰਸਰ ਨੂੰ ਗੁਰੂ ਨਗਰੀ ਨੂੰ ਪੁੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਪਹਿਲਾਂ ਵੀ ਕਈ ਵਾਰੀ ਤੁਸੀਂ ਮੰਗਾ ਪੱਤਰ ਤੇ ਮੀਟਾਂ ਰੱਖੀਆਂ ਨੇ ਪੁੱਤਰ ਸ਼ਹਿਰ ਬਾਰੇ ਔਰ ਟਰਾਈ ਡੇ ਬਾਰੇ ਕੋਈ ਵੀ ਗੁਰੂਪੁਰਬ ਹੁੰਦਾ ਪਰ ਅਜੇ ਤੱਕ ਜਿਹੜੀ ਮੰਗ ਅਸੀਂ ਪਿਛਲੇ ਗੁਰੂ ਰਾਮਦਾਸ ਮਹਾਰੇ ਦੇ ਪ੍ਰਗਾਸ ਦਿਹਾੜੇ ਤੇ ਡਿਪਟੀ ਕਮਿਸ਼ਨ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੀ ਕਿ ਪ੍ਰਗਾਸ ਦਿਹਾੜਾ ਗੁਰੂ ਰਾਮਦਾਸ ਮਹਾਰੇ ਤੇ ਜਿਹੜੇ 2 ਦਿਨ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ ਅਸੀਂ ਡਿਪਟੀ ਕਮਿਸ਼ਨ ਦਾ ਧੰਨਵਾਦ ਕਰਦੇ ਹਾਂ ਕਿ ਉਸ ਦਿਨ 7 ਅਤੇ 8 ਅਕਤੂਬਰ ਨੂੰ ਜਿਹੜੀ ਆ ਗੁਰੂ ਰਾਮਦਾਸ ਮਹਾਰੇ ਦੇ ਗੁਰਪੁਰਬ ਤੇ ਦੋਨੇ ਦਿਨ ਸ਼ਰਾਬ ਦੇ ਠੇਕੇ ਮੀਟੀਆਂ ਦੁਕਾਨਾਂ ਜਿਹੜੀਆਂ ਬੰਦ ਰਹੀਆਂ ਅਸੀਂ ਆਉਣ ਵਾਲੇ ਸਮੇਂ ਵਿੱਚ ਹਰ ਡਿਪਟੀ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਭਾਵੇਂ ਹਿੰਦੂਆਂ ਦਾ ਤਿਆਰ ਹੋਵੇ ਭਾਵੇਂ ਮੁਸਲਮਾਨਾਂ ਦਾ ਭਾਵੇਂ ਸਿੱਖਾਂ ਦਾ ਕੋਈ ਵੀ ਧਾਰਮਿਕ ਇਹੋ ਜਿਹਾ ਦਿਨ ਦਿਹਾੜਾ ਆਵੇ ਉਸ ਦਿਨ ਸਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਧਾਰਮਿਕ ਆਸਤਾ ਦੇ ਲਾਗੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਹਰਮਨ ਸਿੰਘ ਮੱਲੀ ਸਾਊਕਾ ਮੈਨੇਜਰ ਦਰਬਾਰ ਦਾ ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹੋ ਵਿੱਚ ਸ਼ਾਂਤ ਅਰਜਾ ਤਵਾਉਂਦੀ ਪਹੁੰਚੇ ਹਾਂ ਇਹ ਇਹ ਬੜੇ ਚਿਰ ਤੋਂ ਜਦੋਜਾਦ ਕਰ ਰਹੇ ਸੀ ਅਸੀਂ ਸਾਰੇ ਹੀ ਜਦੋਜਾਦ ਕਰ ਰਹੇ ਹਾਂ ਇਸ ਕੰਮ ਬਾਰੇ ਤੇ ਜਿਹੜੀ ਸਾਡੀ ਕਾਰਪੋ ਹੈਗੇ ਆ ਇੱਕ ਕਮਿਸ਼ਨਰ ਸਾਹਿਬ ਨੇ ਇਥੋਂ ਦੇ ਮੇਅਰ ਸਾਹਿਬ ਨੇ ਉਹ ਇਥੇ ਉਹਨਾਂ ਦੇ ਹਾਊਸ ਦੇ ਵਿੱਚ ਮਤਾ ਵੀ ਪਾਸ ਕੀਤਾ ਹੋਇਆ ਇਹਨੂੰ ਕਹਿੰਦਾ ਪਰ ਉਹ ਲਾਗੂ ਨਹੀਂ ਕਰ ਰਹੇ ਸਲੂਨਿਕ ਕਮੇਟੀ ਦੇ ਵਿੱਚੋਂ ਵੀ ਅਸੀਂ ਸਾਰਿਆਂ ਨੇ ਜਾ ਕੇ ਇਹ ਮਤਾ ਪਾਸ ਕਰਵਾਇਆ ਸੀ ਉਹ ਕੀਤਾ ਜੇ ਸਾਲ ਪਹਿਲਾਂ ਉਸੇ ਮਤਾ ਪਾਸ ਹੋ ਗਏ ਪਰ ਇਹ ਸਰਕਾਰ ਕੋਈ ਵੀ ਲਾਗੂ ਨਹੀਂ ਕਰ ਰਹੀ ਪਤਾ ਨਹੀਂ ਇਹਨਾਂ ਨੂੰ ਕੀ ਇਹਦੇ ਵਿੱਚ ਅਸੀਂ ਜਾਟਿਆ ਅਨਸਾਰ ਜਿਸ ਕੋਈ ਪਰੇਸ਼ਾਨਾ ਮਤਲਬ ਜਿੱਥੇ ਜਿੱਥੇ ਹੈ ਗਈ ਨੇ ਉਸੇ ਤਰ੍ਹਾਂ ਅੰਮ੍ਰਿਤਸਰ ਨੂੰ ਵੀ ਪੇਪਰ ਦਾ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਤੇ ਜਿਹੜੇ ਹੈਗਾ ਪੁਰਾਣੀ ਅੰਮ੍ਰਿਤਸਰ ਹੈ ਉਹਦੇ ਵਿੱਚੋਂ ਸਾਰੇ ਸ਼ਰਾਬ ਦੇ ਮੀਟ ਦੇ ਠੇਕੇ ਚੁਪਨੇ ਚਾਹੀਦੇ ਇਹਨਾਂ ਸਾਡੀ ਪੁਰਜੋ ਬੇਨਤੀ ਹੈ ਵਾਹਿਗੁਰੂ ਦੀ ਖਵਾਲ ਸਾਂਭੇ